ਕਪੂਰਥਲੇ ਦਾ padda bet ਨਗਰ ਅੱਜ Kabaddi ਦੇ ਰੰਗ ਦੇ ਵਿੱਚ ਰੰਗਿਆ ਗਿਆ ਹੈ। ਸਿਲਵਰ ਜੁਬਲੀ ਇਹ ਨਗਰ ਆਪਣੇ ਇਸ ਖੇਡ, ਮੇਰੇ ਵੀਰੋ, Kabaddi ਕੱਪ ਦੀ ਮਨਾ ਰਿਹਾ ਹੈ। ਧੰਨ ਧੰਨ ਬਾਬਾ ਸਾਹਿਬ ਦਿੱਤਾ ਜੀ, ਉਹਨਾਂ ਦੀ ਅਪਾਰ ਕਿਰਪਾ ਹੈ ਔਰ ਸਮੁੱਚੇ NRI ਭਰਾਵਾਂ ਦਾ, ਗ੍ਰਾਮ ਪੰਚਾਇਤ ਦਾ ਬਹੁਤ ਵੱਡਾ ਸਹਿਯੋਗ ਅੱਜ ਦੇ ਇਸ ਖੇਡ ਮੇਲੇ ਦੇ ਲਈ ਹੈ। ਔਰ ਸਾਰੇ ਪ੍ਰਬੰਧਕ ਵੀਰ ਦੱਸ ਰਹੇ ਸੀਗੇ ਵੀ ਸਾਡਾ ਇੱਕ ਜਿਹੜਾ ਟੀਚਾ ਹੈ, ਸਾਡਾ ਇੱਕ ਨਿਸ਼ਾਨਾ ਹੈ ਵੀ ਜਿਹੜੀ Kabaddi ਹੈ ਉਹ ਸਮੇਂ ਸਿਰ ਹੋਵੇ। ਔਰ ਬੇਸ਼ੱਕ ਅੱਜ ਬਹੁਤ ਸਾਰੇ ਪੰਜਾਬ ਦੇ ਵਿੱਚ ਟੂਰਨਾਮੈਂਟ ਹੁੰਦੇ ਹੈ ਔਰ ਮੇਰੇ ਵੀਰੋ, ਬਹੁਤ ਸਾਰਾ ਜਿਹੜਾ ਹੈ, ਜਿਵੇਂ ਕਹਿੰਦੇ ਨੇ ਵੀ ਸਿਸਟਮ ਉਹ ਖਰਾਬ ਹੋਇਆ ਹੈ, ਹਨੇਰਾ ਹੋ ਜਾਂਦਾ ਹੈ ਤੇ ਅੱਧੀ ਅੱਧੀ ਰਾਤ ਤੱਕ ਮੈਚ ਚੱਲਦੇ ਹੈ। ਪਰ padda bet ਦੀ ਇਸ ਪ੍ਰਬੰਧਕ ਕਮੇਟੀ ਦਾ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਹਾਂ, ਸਮੁੱਚੀ ਗ੍ਰਾਮ ਪੰਚਾਇਤ ਦਾ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ, ਜੋ ਪਿਛਲੇ 3 ਸਾਲ ਤੋਂ ਬਹੁਤ ਹੀ ਮੇਰੇ ਵੀਰੋ ਰੂਲ ਐਂਡ ਰੈਗੂਲੇਸ਼ਨ ਦੇ ਨਾਲ ਜਿਹੜਾ ਸਮੇਂ ਸਿਰ Kabaddi ਸ਼ੁਰੂ ਕਰਕੇ ਸਮੇਂ ਸਿਰ ਸਮਾਪਤ ਕਰਦੇ ਹੈ। ਔਰ ਮੇਰੇ ਵੀਰੋ, ਇਸ ਗੱਲ ਦੇ ਲਈ ਵਧਾਈ ਦੇ ਹੱਕਦਾਰ ਹੋ। ਮੈਂ ਗੱਲ ਕਰ ਰਿਹਾ ਸੀ ਸਰਪੰਚ ਸਾਹਿਬ ਉਹਨਾਂ ਦੇ ਨਾਲ, ਮੈਂ ਕਿਹਾ ਜੀ ਅਸੀਂ ਹਰ ਰੋਜ਼ ਹੋਕਾ ਦਿੰਨੇ ਆ ਔਰ ਵੀ ਟੂਰਨਾਮੈਂਟ ਟਾਈਮ ਨਾਲ ਸਮਾਪਤ ਹੋਣ, ਕੁਝ ਫਰਕ ਪਿਆ ਹੈ, ਪਰ ਜਦੋਂ ਤੁਹਾਡੇ ਵਰਗੀਆਂ ਕਮੇਟੀਆਂ ਸਾਨੂੰ ਪਤਾ ਵੀ ਸਾਡੇ ਪਿੱਛੇ ਖੜੀਆਂ ਵੀ ਠੀਕ ਹੈ ਯਾਰ, ਸਾਡੇ ਜਿਹੜੇ ਦਿੱਤੇ ਹੋਏ ਜਿਵੇਂ ਕਹਿੰਦੇ ਨੇ ਵੀ ਸੁਨੇਹੇ ਨੂੰ ਮੰਨ ਰਹੀਆਂ ਨੇ, ਤੇ ਸਾਨੂੰ ਵੀ ਇਸ ਗੱਲ ਦਾ ਹੌਸਲਾ ਹੁੰਦਾ ਹੈ ਤੇ ਅਸੀਂ ਵੀ ਜਿਹੜਾ ਹੋਰ ਜਿਵੇਂ ਕਹਿੰਦੇ ਹੁੰਦੇ ਆ ਵੀ ਹੌਸਲੇ ਦੇ ਨਾਲ ਉਹ ਕੰਮ ਕਰਦੇ ਆ। ਸੋ ਖੇਡ Kabaddi ਜਿੰਦਾਬਾਦ ਹੈ, ਸਤਿਕਾਰ ਹੈ। ਇੱਕ ਸੇਵਕ ਵੀਡੀਓ ਬਣਾਊਗਾ ਤੇ ਦੂਜਾ ਸੇਵਕ ਦੀ ਵੀਡੀਓ ਬਣ ਰਹੀ ਹੈ। ਇਹ ਤੁਹਾਡੇ ਇਲਾਕੇ ਦਾ ਸੇਵਕ ਸੁਰਖਪੁਰੀਆ ਬਹੁਤ ਵਧੀਆ ਖਿਡਾਰੀ ਹੈ ਔਰ ਇਸ ਸਾਲ ਇਹ ਯੂਰਪ ਖੇਡਿਆ ਹੈ ਔਰ ਇਸ ਨੌਜਵਾਨ ਨੇ ਸਭ ਤੋਂ ਵੱਧ ਜੱਫੇ ਲਾ ਕੇ ਨਸ਼ਾ ਛੱਡੋ ਕੋਹੜ ਵੱਢੋ Kabaddi ਫੈਡਰੇਸ਼ਨ ਦੇ ਵਿੱਚ ਮੇਰੇ ਵੀਰੋ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਇਸ ਨੌਜਵਾਨ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਕੇ ਮੇਰੇ ਪੰਜਾਬੀ ਵੀਰੋ ਹੌਸਲਾ ਵਧਾ ਦਈਏ। ਲੈ ਵੀ ਸੇਵਕਾ, ਮੁਬਾਰਕਬਾਦ ਆ ਨੌਜਵਾਨਾ, ਤੇਰੇ ਤੋਂ ਹੋਰ ਉਮੀਦਾਂ ਨੇ, ਤੇਰੇ ਤੋਂ ਹੋਰ ਆਸਾਂ ਨੇ, ਖੇਡ Kabaddi ਨੂੰ ਤੂੰ ਵਧੀਆ ਕਰ ਸਕਦਾ ਹੈ। ਸੋ ਸੱਚੇ ਪਾਤਸ਼ਾਹ ਤੈਨੂੰ ਹੋਰ ਬਲ ਬਖਸ਼ਣ, ਸੱਚੇ ਪਾਤਸ਼ਾਹ ਤੈਨੂੰ ਹੋਰ ਹਿੰਮਤ ਬਖਸ਼ਣ। ਬਹੁਤ ਚੋਟੀ ਦਾ ਮੈਚ।